Our Lord Savior Jesus Christ. ਮੈਂ ਖੁਦਾਵੰਦ ਯੀਸ਼ੂ ਦੇ ਨਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ welcome ਕਰਦਾ ਹਾਂ। ਹਾਲੇਲੂਇਆ। ਅੱਜ ਅਸੀਂ ਜੋ ਮੇਰਾ topic ਹੈ, ਉਹ ਹੈਗਾ ਆ ਸੱਚੀ ਖੁਸ਼ੀ ਨੂੰ ਕਿਵੇਂ ਪ੍ਰਾਪਤ ਕਰੀਏ। ਆਪਾਂ ਦੇਖਦੇ ਕਿ ਇਸ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਅਲੱਗ-ਅਲੱਗ ਤਰੀਕੇ ਦੇ ਨਾਲ, ਅਸੀਂ ਵੀ ਕਿਸੇ ਵੇਲੇ ਅਲੱਗ-ਅਲੱਗ ਤਰੀਕੇ ਦੇ ਨਾਲ ਖੁਸ਼ੀ ਨੂੰ ਭਾਲਦੇ ਹਾਂ, ਆਨੰਦ ਨੂੰ ਭਾਲਦੇ ਹਾਂ। ਪਰ ਆਪਾਂ ਕੋਸ਼ਿਸ਼ ਕਰਦੇ, ਆਪਾਂ ਪਾ ਵੀ ਲੈਂਦੇ ਹਾਂ, ਲੇਕਿਨ ਉਹ ਆਨੰਦ, ਉਹ ਖੁਸ਼ੀ ਕੁਝ ਸਮੇਂ ਦੇ ਲਈ ਹੁੰਦੀ ਹੈ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ ਹੈ। ਔਰ ਅੱਜ ਖੁਦਾਵੰਦ ਦੇ ਵਚਨ ਦੇ ਵਿੱਚ ਅਸੀਂ ਸਿੱਖਾਂਗੇ ਕਿ ਅਸੀਂ ਸੱਚੀ ਖੁਸ਼ੀ ਕਿਵੇਂ ਪ੍ਰਾਪਤ ਕਰ ਸਕਦੇ ਹਾਂ ਔਰ ਕਿਵੇਂ ਉਹ ਤਰੀਕੇ ਦੇ ਨਾਲ ਅਸੀਂ ਖੁਦਾਵੰਦ ਦੇ ਵਿੱਚ ਹੋਰ ਵਧ ਸਕਦੇ ਹਾਂ। ਹਾਲੇਲੂਇਆ। ਅਸੀਂ ਦੇਖਾਂਗੇ ਜ਼ਬੂਰ ਨੰਬਰ ਪਹਿਲਾ, ਜ਼ਬੂਰ 1। ਜੇ ਤੁਹਾਡੇ ਕੋਲ ਪੰਜਾਬੀ ਔਰ ਹਿੰਦੀ ਬਾਈਬਲ ਦਾ, ਪਲੀਜ਼ ਖੋਲ ਲਈਏ ਨਾਲ। ਹਾਂਜੀ, ਜ਼ਬੂਰ ਫਸਟ, ਉਹਦੀ ਪਹਿਲੀ ਆਇਤ ਤੋਂ ਲੈ ਕੇ 2 ਆਇਤ।
ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜਾ ਹੁੰਦਾ, ਖੜਾ ਰਹਿੰਦਾ ਅਤੇ ਨਾ ਮਖੌਲੀਆਂ ਦੀ ਝੁੰਡੀ ਵਿੱਚ ਬਹਿੰਦਾ ਹੈ। ਪਰ ਉਹ ਯਹੋਵਾ ਦੀ ਵਿਵਸਥਾ ਵਿੱਚ ਮਗਨ ਰਹਿੰਦਾ ਹੈ ਅਤੇ ਦਿਨ ਰਾਤ ਉਸ ਦੀ ਵਿਵਸਥਾ ਉੱਤੇ ਧਿਆਨ ਕਰਦਾ ਹੈ।
ਓਕੇ, ਹਾਲੇਲੂਇਆ। ਇਸ ਜਗ੍ਹਾ ਤੇ ਗੱਲ ਕੀਤੀ ਗਈ ਦੋ ਰਾਸਤਿਆਂ ਦੀ, ਦੋ ਲੋਕਾਂ ਦੀ ਤੇ ਦੋ ਕੈਟਾਗਰੀ। ਆਪਾਂ ਦੇਖਦੇ ਹਾਂ ਜੋ ਫਸਟ ਜਿਹੜੀ ਆਇਤ ਵੱਲ ਲਿਖਿਆ ਕਿ ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਹੀ ਪਾਪੀਆਂ ਦੀ ਮੰਡਲੀ ਵਿੱਚ ਖੜਾ ਰਹਿੰਦਾ ਹੈ, ਨਾ ਹੀ ਮਖੌਲੀਆਂ ਦੇ ਝੁੰਡੀ ਵਿੱਚ ਬੈਠਦਾ ਹੈ। ਹਾਲੇਲੂਇਆ। ਪਹਿਲਾਂ ਗੱਲ ਕੀਤੀ ਗਈ ਇੱਥੇ ਉਸ ਇਨਸਾਨ ਦੀ ਜਿਹੜਾ ਇਨਸਾਨ ਖੁਦਾ ਤੋਂ ਕੀ ਹੈ? ਦੂਰ ਹੈ। ਜਿਹੜਾ ਇਨਸਾਨ ਖੁਦਾ ਤੋਂ ਦੂਰ, ਉਹਦੇ ਬਾਰੇ ਅਸੀਂ ਪਹਿਲਾਂ ਗੱਲ ਕਰਾਂਗੇ, ਕਿਉਂਕਿ ਦੁਸ਼ਟ ਆਦਮੀ ਹਮੇਸ਼ਾ ਕੀ ਕਰਦਾ ਹੈ? ਨਾ ਤਾਂ ਪ੍ਰਾਰਥਨਾ ਕਰੇਗਾ, ਨਾ ਤਾਂ ਚਰਚ ਜਾਏਗਾ ਔਰ ਨਾ ਹੀ ਦੂਸਰੇ ਇਨਸਾਨ ਨੂੰ ਜਾਣ ਦੇਵੇਗਾ। ਉਹ ਕੀ ਕਰੇਗਾ? ਹਮੇਸ਼ਾ ਹੀ ਉਹਨਾਂ ਰਾਸਤਿਆਂ ਨੂੰ ਅਪਣਾਏਗਾ ਜੋ ਰਾਸਤੇ ਖੁਦਾ ਦੀ ਨਜ਼ਰਾਂ ਵਿੱਚ ਕੀ ਨੇ? ਬੁਰੇ ਨੇ। ਉਹਨਾਂ ਰਾਸਤਿਆਂ ਨੂੰ ਹੀ ਅਪਣਾਏਗਾ ਜਿਨ੍ਹਾਂ ਰਾਸਤਿਆਂ ਤੇ ਖੁਦਾਵੰਦ ਕੀ ਕਰਦਾ ਵਾ? ਨਫ਼ਰਤ ਕਰਦਾ ਵਾ। ਲੇਕਿਨ ਇਸ ਜਗ੍ਹਾ ਤੇ ਲਿਖਿਆ ਹੈ, ਕਹਿੰਦਾ ਕਿ ਧੰਨ ਹੈ ਉਹ ਇਨਸਾਨ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ। ਪਰਮੇਸ਼ਰ ਨੇ ਖੁਦ ਉਸ ਇਨਸਾਨ ਦੀ ਗਵਾਹੀ ਕੀਤੀ ਹੈ। ਇਸ ਜਗ੍ਹਾ ਤੇ ਖੁਦ ਆਪਾਂ ਦੇਖ ਸਕਦੇ ਕਿ ਪਰਮੇਸ਼ਰ ਨੇ ਉਸ ਇਨਸਾਨ ਦੀ ਖੁਦ ਗਵਾਹੀ ਕੀਤੀ ਕਿ ਉਹ ਇਨਸਾਨ ਧੰਨ ਹੈ, ਉੱਤਮ ਹੈ, ਉਹ ਪਵਿੱਤਰ ਹੈ, ਉਹ ਮੇਰਾ ਪੁੱਤਰ ਕਹਿਲਾਉਣ ਦੇ ਕੀ ਹੈ? ਯੋਗ ਹੈ।
ਔਰ ਅੱਜ ਆਪਾਂ ਆਪਣੇ ਜੀਵਨਾਂ ਦੇ ਬਾਰੇ ਦੇਖਣਾ ਕਿ ਅਸੀਂ ਪਰਮੇਸ਼ਰ ਨੂੰ ਇਹ ਗੱਲ ਪੁੱਛੀਏ ਕਿ ਖੁਦਾਵੰਦ, ਮੈਂ ਤੇਰੇ ਯੋਗ ਹਾਂ ਜਾਂ ਨਹੀਂ ਯੋਗ? ਕੀ ਮੈਂ ਖੁਦਾਵੰਦ ਇਹ ਵਚਨ ਮੇਰੇ ਜੀਵਨ ਦੇ ਵਿੱਚ ਕੰਮ ਕਰਦਾ ਪਿਆ ਜਾਂ ਨਹੀਂ ਕਰਦਾ ਪਿਆ? ਕਿਉਂਕਿ ਆਪਾਂ ਬਹੁਤ ਵਾਰ ਕੀ ਹੁੰਨੇ, ਬਹੁਤ ਵਾਰ ਇਹ ਵਚਨ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਦਿੰਦੇ ਹਾਂ। ਬੈਠੇ ਬੈਠੇ ਅਸੀਂ ਕਿਸੇ ਨਾਲ ਅੱਗੇ ਮਖੌਲ ਉਡਾ ਦਿੰਦੇ ਹਾਂ। ਬੈਠੇ ਬੈਠੇ ਅਸੀਂ ਇਸ ਤਰ੍ਹਾਂ ਦੀ ਗੱਲਾਂ ਕਰ ਦਿੰਦੇ ਹਾਂ। ਬੈਠੇ ਬੈਠੇ ਅਸੀਂ ਇਸ ਤਰ੍ਹਾਂ ਦੇ ਰਾਹ ਅਪਣਾ ਲੈਂਦੇ ਹਾਂ ਆਪਣੇ ਜੀਵਨ ਦੇ ਵਿੱਚ, ਜਿਹਦੇ ਕਰਕੇ ਖੁਦਾਵੰਦ ਤੋਂ ਅਸੀਂ ਕੀ ਹੋ ਜਾਂਦੇ ਹਾਂ? ਦੂਰ ਹੋ ਜਾਂਦੇ ਹਾਂ। ਹਾਲੇਲੂਇਆ, ਹਾਲੇਲੂਇਆ। ਬਟ ਜਦੋਂ ਅਸੀਂ ਦੋ ਆਇਤ ਪੜ੍ਹਦੇ ਤੇ ਲਿਖਿਆ ਆ ਕਿ ਪਰ ਉਹ, but whose delight in the way of the Lord and who meditate on his law day and night. ਕਹਿੰਦਾ ਕਿ ਦਿਨ ਰਾਤ ਕੀ ਕੀ ਉਹ ਕਰਦਾ ਵਾ? ਪਰਮੇਸ਼ਰ ਦੇ ਵਚਨ ਤੇ ਮਗਨ ਕਰਦਾ ਵਾ। Hallelujah, hallelujah. ਮੈਂ ਤੁਹਾਡੇ ਨਾਲ ਆਪਣੇ ਪੁਆਇੰਟ ਸ਼ੇਅਰ ਕਰਦਾ ਵਾਂਗਾ। What is true happiness? How can we receive, how can we be blessed? ਅਸੀਂ ਕਿਵੇਂ ਇੱਕ ਆਸ਼ੀਸ਼ ਪਰਸਨ ਬਣ ਸਕਦੇ ਹਾਂ? ਔਰ ਤੀਸਰਾ ਮੇਰਾ ਪੁਆਇੰਟ ਹੈਗਾ ਵਾ, and how can we be a happiness and how can we receive a happyful life? ਵੀ ਆਪਾਂ ਆਨੰਦਿਤ ਲਾਈਫ ਕਿਵੇਂ ਰਿਸੀਵ ਕਰ ਸਕਦੇ, ਕਿਵੇਂ ਉਹਨੂੰ ਪਾ ਸਕਦੇ ਹਾਂ? ਹਾਲੇਲੂਇਆ। ਇਹਨਾਂ ਤਿੰਨਾਂ ਪੁਆਇੰਟਾਂ ਤੇ ਅਸੀਂ ਅੱਜ ਗੱਲ ਕਰਾਂਗੇ ਪਰਮੇਸ਼ਰ ਦੇ ਵਚਨ ਦੇ ਵਿੱਚੋਂ। ਜਿਵੇਂ ਹੁਣੇ ਅਸੀਂ ਦੇਖਿਆ ਕਿ ਪਰ ਉਹ ਇਨਸਾਨ ਕੀ ਕਰਦਾ ਵਾ? ਦਿਨ ਰਾਤ ਪਰਮੇਸ਼ਰ ਦੇ ਵਚਨਾਂ ਉੱਤੇ ਧਿਆਨ ਕਰਦਾ ਵਾ, ਉਹਦੇ ਵਿੱਚ ਮਗਨ ਰਹਿੰਦਾ ਹੈ। ਜੋ ਪਰਮੇਸ਼ਰ ਦਾ ਵਚਨ ਉਹ ਸੁਣਦਾ ਹੈ ਚਰਚ ਤੋਂ। ਅਸੀਂ ਕਿਸੇ ਵੇਲੇ ਵਚਨ ਨੂੰ ਭੁੱਲ ਜਾਂਦੇ ਹਾਂ, ਇੱਥੋਂ ਨਿਕਲਦੇ ਹਾਂ, ਵਚਨ ਭੁੱਲ ਜਾਂਦੇ ਹਾਂ, ਸਾਨੂੰ ਕੋਈ ਪੁੱਛ ਲੇ, ਅਸੀਂ ਵਚਨ ਭੁੱਲ ਜਾਂਦੇ ਹਾਂ। ਲੇਕਿਨ ਪਰਮੇਸ਼ਰ ਕਹਿੰਦਾ, ਧੰਨ ਹੈ ਉਹ ਮਨੁੱਖ ਜਿਹੜਾ ਦਿਨ ਰਾਤ ਪਰਮੇਸ਼ਰ ਦੇ ਵਚਨ ਉੱਤੇ ਕੀ ਰਹਿੰਦਾ ਵਾ? ਮਗਨ ਰਹਿੰਦਾ ਹੈ। ਦਿਨ ਰਾਤ ਉਹਦੀ ਸਟੱਡੀ ਕਰਦਾ, ਆਪਣੇ ਮਾਈਂਡ ਵਿੱਚ ਰਹਿੰਦਾ ਵਾ। ਜਿਹੜਾ ਇਨਸਾਨ ਇਸ ਤਰ੍ਹਾਂ ਕਰਦਾ ਕਿ ਉਹ ਦੁਸ਼ਟਾਂ ਦੀ, ਸੌਰੀ, ਦੁਸ਼ਟਾਂ ਦੇ ਰਾਹ ਤੇ ਚੱਲੇਗਾ? ਨਹੀਂ। ਮਖੌਲੀਆਂ ਦੀ ਮੰਡਲੀ ਵਿੱਚ ਬੈਠੇਗਾ? ਨਹੀਂ। ਕਿਉਂ? ਕਿਉਂਕਿ ਜਦੋਂ ਉਹ ਦਿਨ ਰਾਤ ਪਰਮੇਸ਼ਰ ਦੇ ਵਚਨ ਨੂੰ ਆਪਣੇ ਮਾਈਂਡ ਵਿੱਚ ਰੱਖਦਾ, ਉਹਨੂੰ ਰਿਪੀਟ ਕਰਦਾ ਵਾ, ਤੇ ਉਹ ਵਚਨ ਉਹਨੂੰ ਬਾਹਰ ਕੱਢ ਕੇ ਲੈ ਆਉਂਦਾ ਵਾ। Hallelujah, hallelujah. ਇਸ ਕਰਕੇ ਪਰਮੇਸ਼ਰ ਕਹਿੰਦਾ ਵਾ, ਧੰਨ ਹੈ ਉਹ ਮਨੁੱਖ ਜਿਹੜਾ ਦਿਨ ਤੇ ਰਾਤ ਪਰਮੇਸ਼ਰ ਦੇ ਵਚਨ ਦੇ ਵਿੱਚ ਲੱਗਾ ਰਹਿੰਦਾ ਵਾ। ਇਹ ਬਹੁਤ ਜ਼ਰੂਰੀ ਹੈ ਸਾਡੇ ਦੇ ਲਈ ਵੀ, ਇਨਕਲੂਡਿੰਗ ਮੀ। ਇਹ ਬਹੁਤ ਜ਼ਰੂਰੀ ਹੈ ਸਾਡੇ ਲਈ ਕਿ ਅਸੀਂ ਵੀ ਪਰਮੇਸ਼ਰ ਦੇ ਵਚਨ ਦੇ ਵਿੱਚ ਲੱਗੇ ਰਹੀਏ, ਦਿਨ ਰਾਤ ਉਹਦੇ ਵਚਨਾਂ ਨੂੰ, ਉਹਦੇ ਵਚਨਾਂ ਤੇ ਮਗਨ ਕਰੀਏ, ਰਿਪੀਟ ਕਰੀਏ ਉਹਦੇ ਵਚਨਾਂ ਕਿ ਪਰਮੇਸ਼ਰ ਦਾ ਵਚਨ ਕੀ ਕਹਿੰਦਾ ਆ। ਫਿਰ ਭਾਵੇਂ ਜਿੱਡਾ ਮਰਜ਼ੀ ਪਾਪ ਸਾਡੇ ਸਾਹਮਣੇ ਆ ਜਾਏ, ਸਾਨੂੰ ਵਚਨ ਪਾਪ ਦੇ ਲਾਗੇ ਜਾਣ ਨਹੀਂ ਦੇਵੇਗਾ। ਕਿਉਂ? ਕਿਉਂਕਿ ਉਹ ਸਾਡੇ ਹੱਥਾਂ ਪੈਰਾਂ ਨੂੰ ਕੀ ਦੇਵੇਗਾ? ਬੰਨ੍ਹ ਲਵੇਗਾ। ਉਹ ਸਾਨੂੰ ਪਾਪ ਦੀ ਤਰਫ ਨਹੀਂ ਭੱਜਣ ਦੇਵੇਗਾ, ਦੁਸ਼ਟਾਂ ਦੇ ਵੱਲ ਨਹੀਂ ਭੱਜਣ ਦੇਵੇਗਾ, ਉਹ ਮਖੌਲੀਆਂ ਦੀ ਮੰਡਲੀ ਵਿੱਚ ਨਹੀਂ ਭੱਜਣ ਦੇਵੇਗਾ ਸਾਨੂੰ। ਉਹਨਾਂ ਰਾਹਾਂ ਤੋਂ ਸਾਨੂੰ ਬਚਾਵੇਗਾ ਜਿਨ੍ਹਾਂ ਰਾਹਾਂ ਤੋਂ ਖੁਦਾਵੰਦ ਨਫ਼ਰਤ ਕਰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਹਾਂਜੀ, ਅੱਗੇ ਪੜ੍ਹਦੇ ਜੀ।
ਉਹ ਤਾਂ ਉਸ ਬਿਰਛ ਵਰਗਾ ਹੋਵੇਗਾ ਜੋ ਪਾਣੀ ਦੀਆਂ ਨਦੀਆਂ ਉੱਤੇ ਲਾਇਆ ਹੋਇਆ ਹੈ, ਜਿਹੜਾ ਸਿਰ ਆਪਣਾ ਫਲ ਦਿੰਦਾ ਹੈ, ਜਿਹਦੇ ਪੱਤੇ ਨਹੀਂ ਕੁਮਲਾਉਂਦੇ।
Okay, hallelujah.
ਅਤੇ ਜੋ ਕੁਝ ਉਹ ਕਰੇ ਸੋ ਸਫਲ ਹੁੰਦਾ ਹੈ।
Okay, thank you. Hallelujah. And how can we receive a happy life? This is my point. ਬੜੀ ਜਗ੍ਹਾ ਤੇ ਲਿਖਿਆ ਹੈ ਕਿ ਸਗੋਂ ਉਹ ਕੀ ਕਰਦਾ ਵਾ ਦਿਨ ਰਾਤ, ਉਹ ਅਸੀਂ ਪੜ੍ਹ ਲਿਆ ਵਾ, ਬਟ ਅੱਗੇ ਜਾ ਕੇ ਲਿਖਿਆ ਕਿ ਉਹ ਉਸ ਦਰਖਤ ਵਰਗਾ ਹੋਵੇਗਾ ਜਿਹੜਾ ਨਦੀਆਂ ਦੇ ਕਿਨਾਰੇ ਲੱਗਿਆ ਹੋਇਆ ਵਾ। ਹਾਲੇਲੂਇਆ। ਹੁਣ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਜਿਹੜਾ ਨਦੀਆਂ ਦੇ ਕਿਨਾਰੇ ਲੱਗਿਆ ਹੋਇਆ ਦਰਖਤ ਕਦੀ ਸੁੱਕੇਗਾ? ਫਲ ਦੇਣ ਤੋਂ ਰੁਕੇਗਾ? ਉਹਦੇ ਪੱਤੇ ਕਦੀ ਚਮੜਾਉਣਗੇ? ਨਹੀਂ। ਕਿਉਂ? ਕਿਉਂਕਿ ਟਾਈਮ ਟੂ ਟਾਈਮ ਉਹਨੂੰ ਕੀ ਮਿਲਦਾ ਆ? ਪਾਣੀ ਮਿਲਦਾ ਪਿਆ ਹੈ। ਟਾਈਮ ਟੂ ਟਾਈਮ ਉਹਨੂੰ ਕੀ ਮਿਲਦਾ? ਪਾਣੀ। ਜਿੰਨੀ ਉਹਨੂੰ ਜ਼ਰੂਰਤ ਆ, ਉਹ ਖਿੱਚ ਲੈਂਦਾ ਹੈ ਆਪਣੇ ਵਿੱਚ, ਉਹ ਹਰਿਆ ਭਰਿਆ ਰਹਿੰਦਾ ਹੈ। ਕਿਉਂ? ਕਿਉਂਕਿ ਉਹ ਨਦੀ ਦੇ ਕਿਨਾਰੇ ਲੱਗਿਆ ਹੋਇਆ ਹੈ। ਦਰਖਤ ਕੌਣ ਆ ਔਰ ਪਾਣੀ ਕੀ ਹੈ? ਦਰਖਤ ਹੈਗੇ ਅਸੀਂ ਇਨਸਾਨ। ਪਾਣੀ ਕੀ ਹੈ? ਪਰਮੇਸ਼ਰ ਦਾ ਵਚਨ। ਕੀ ਅੱਜ ਪਰਮੇਸ਼ਰ ਦੇ ਵਚਨ ਦੇ ਨਜ਼ਦੀਕ ਹੈ? ਅਸੀਂ ਕਿਉਂ ਕੁਮਲਾ ਜਾਂਦੇ ਆ? ਕਿਉਂ ਘਬਰਾ ਜਾਂਦੇ ਆ? ਕਿਉਂ ਸਾਡੀਆਂ ਜੜ੍ਹਾਂ ਕਮਜ਼ੋਰ ਪੈ ਜਾਂਦੀਆਂ? ਕਿਉਂ ਸਾਡੇ ਜੀਵਨ ਵਿੱਚ ਫਲ ਨਹੀਂ ਆਉਂਦਾ? Reason that we are not near to the word of God. ਕਿਉਂਕਿ ਅਸੀਂ ਪਰਮੇਸ਼ਰ ਦੇ ਵਚਨ ਦੇ ਨਜ਼ਦੀਕ ਨਹੀਂ ਆ। ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਨਜ਼ਦੀਕ ਹੋਵਾਂਗੇ ਤਾਂ ਸਾਨੂੰ ਉਹ ਸਪਲਾਈ ਮਿਲਦੀ ਰਹੇਗੀ, ਉਹ ਸਪਲਾਈ ਮਿਲਦੀ ਰਹੇਗੀ ਔਰ ਅਸੀਂ ਫਰੂਟਫੁਲ ਹੋਵਾਂਗੇ, ਹਰੇ ਭਰੇ ਹੋਵਾਂਗੇ। ਇਸ ਤਰ੍ਹਾਂ ਸਾਡੇ ਜੀਵਨ ਵਿੱਚ ਕਿਉਂ ਹੁੰਦਾ? ਕਿਉਂਕਿ ਅਸੀਂ ਵਚਨ ਦੇ ਨਜ਼ਦੀਕ ਨਹੀਂ ਆ। ਕਿਉਂਕਿ ਪਰਮੇਸ਼ਰ ਦਾ ਵਚਨ ਇੱਕ ਬੀਜ ਦੀ ਤਰ੍ਹਾਂ ਆ, ਪਰਮੇਸ਼ਰ ਦਾ ਵਚਨ ਇੱਕ ਅੱਗ ਦੀ ਤਰ੍ਹਾਂ ਆ, ਪਰਮੇਸ਼ਰ ਦਾ ਵਚਨ ਇੱਕ ਹਥੌੜੇ ਦੀ ਤਰ੍ਹਾਂ ਆ, ਪਰਮੇਸ਼ਰ ਦਾ ਵਚਨ ਇੱਕ ਸ਼ਹਿਦ ਦੀ ਤਰ੍ਹਾਂ ਆ। ਇਹ ਸਾਰੀਆਂ ਕੈਟਾਗਰੀ ਦੇ ਵਿੱਚ ਪਰਮੇਸ਼ਰ ਦਾ ਵਚਨ ਅਲੱਗ-ਅਲੱਗ ਤਰੀਕੇ ਦੇ ਨਾਲ ਕੰਮ ਕਰਦਾ ਹੈ। ਜਦੋਂ ਅਸੀਂ ਬੀਜ ਨੂੰ ਬੋਨੇ ਆ, ਉਹ ਧਰਤੀ ਦੇ ਵਿੱਚ ਜਾਂਦਾ ਆ, ਉਹ ਮਰ ਜਾਂਦਾ ਹੈ, ਲੇਕਿਨ ਉਹ ਧਰਤੀ ਦਾ ਸੀਨਾ ਪਾੜ ਕੇ ਕੀ ਬਣ ਜਾਂਦਾ ਆ? ਦਰਖਤ ਬਣ ਜਾਂਦਾ ਹੈ। ਪਾਣੀ ਕਿਸ ਲਈ ਇਸਤੇਮਾਲ ਕਰਦੇ ਆ? ਨਹਾਉਣ ਲਈ, ਕੱਪੜੇ ਧੋਣ ਲਈ, ਬਹੁਤ ਸਾਰੇ ਐਸੇ ਕੰਮ ਜੋ ਪਾਣੀ ਨੂੰ ਅਸੀਂ ਇਸਤੇਮਾਲ ਕਰਦੇ ਆ। ਇਸ ਕਰਕੇ ਪਰਮੇਸ਼ਰ ਦਾ ਵਚਨ ਸਾਨੂੰ ਪਾਪਾਂ ਤੋਂ ਕੀ ਕਰਦਾ ਵਾ? ਧੋਂਦਾ ਹੈ। ਇਸ ਕਰਕੇ ਪਰਮੇਸ਼ਰ ਦਾ ਵਚਨ ਕਿਸ ਤਰ੍ਹਾਂ ਵਾ? ਬੀਜ ਦੀ ਤਰ੍ਹਾਂ ਵਾ। ਪਰਮੇਸ਼ਰ ਦਾ ਵਚਨ ਇੱਕ ਹਥੌੜੇ ਦੀ ਤਰ੍ਹਾਂ ਵਾ। ਹਥੌੜਾ ਕੀ ਕਰਦਾ ਵਾ? ਵੱਡੀ ਤੋਂ ਵੱਡੀ ਚੀਜ਼ ਨੂੰ ਵੀ ਕੀ ਕਰ ਦਿੰਦਾ ਵਾ? ਤੋੜ ਦਿੰਦਾ ਵਾ। ਔਰ ਪਰਮੇਸ਼ਰ ਦਾ ਵਚਨ ਜਦੋਂ ਅਸੀਂ ਉਹਦੇ ਨਜ਼ਦੀਕ ਰਹਾਂਗੇ ਤਾਂ ਪਰਮੇਸ਼ਰ ਉਹ ਸਾਰੇ ਸਾਡੇ ਬੰਧਨਾਂ ਨੂੰ ਤੋੜ ਦੇਵੇਗਾ ਜੋ ਸਾਡੇ ਜੀਵਨਾਂ ਦੇ ਵਿੱਚ ਬੱਝੇ ਹੋਏ ਨੇ। ਹਾਲੇਲੂਇਆ।
ਪਰਮੇਸ਼ਰ ਦਾ ਵਚਨ ਇੱਕ ਸ਼ਹਿਦ ਦੀ ਤਰ੍ਹਾਂ ਵਾ। ਸ਼ਹਿਦ ਅਸੀਂ ਕਿਸ ਲਈ ਇਸਤੇਮਾਲ ਕਰਦੇ ਹਾਂ? ਕਿਉਂਕਿ ਪੁਰਾਣੇ ਬਜ਼ੁਰਗ ਕਹਿੰਦੇ ਸੀ, ਜੇਕਰ ਕਿਸੇ ਦੇ ਪੁਰਾਣੀ ਤੋਂ ਪੁਰਾਣੀ ਸੱਟ ਲੱਗੀ ਹੋਵੇ, ਉਹ ਪੁਰਾਣਾ ਸ਼ਹਿਦ, 1 ਸਾਲ ਪੁਰਾਣਾ ਜਾਂ 2 ਸਾਲ ਪੁਰਾਣਾ ਸ਼ਹਿਦ ਜੇਕਰ ਉਹਦੇ ਉੱਤੇ ਮਲੇ ਤਾਂ ਉਹ ਕੀ ਹੋ ਜਾਵੇਗਾ? ਠੀਕ ਹੋ ਜਾਵੇਗੀ। ਇਸੇ ਤਰ੍ਹਾਂ ਖੁਦਾਵੰਦ ਦਾ ਵਚਨ ਸਾਨੂੰ ਪੁਰਾਣੇ ਤੋਂ ਪੁਰਾਣੇ ਪਾਪ ਤੋਂ, ਪੁਰਾਣੇ ਤੋਂ ਪੁਰਾਣੇ ਰੋਗ ਤੋਂ, ਪੁਰਾਣੀ ਤੋਂ ਪੁਰਾਣੀ ਬਦੀ ਤੋਂ ਸਾਨੂੰ ਕੀ ਕਰਦਾ ਵਾ? ਚੰਗਿਆ ਕਰਦਾ ਵਾ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਖੁਦਾਵੰਦ ਦਾ ਵਚਨ ਕਹਿੰਦਾ ਕਿ ਉਹ ਇਨਸਾਨ ਉਸ ਬਿਰਛ ਵਰਗਾ ਹੋਵੇਗਾ ਜਿਹੜਾ ਨਦੀਆਂ ਦੇ ਕਿਨਾਰੇ ਲੱਗਿਆ ਹੋਇਆ ਵਾ। ਅੱਜ ਅਸੀਂ ਦੇਖਣਾ ਕਿ ਅਸੀਂ ਕਿੱਥੇ ਆ, ਨਦੀ ਦੇ ਕਿਨਾਰੇ ਆ ਤੇ ਜਾਂ ਫਿਰ ਨਦੀ ਤੋਂ ਪਾਰ ਆ। ਅੱਜ ਅਸੀਂ ਆਪਣੇ ਜੀਵਨਾਂ ਦੇ ਵੱਲ ਦੇਖਣਾ ਆ। ਮੈਂ ਜਲਦੀ ਜਲਦੀ ਸਮਾਪਤ ਕਰਾਂਗਾ ਕਿਉਂਕਿ ਟਾਈਮ ਘੱਟ ਹੈ। ਹਾਂਜੀ, ਅੱਗੇ ਪੜ੍ਹ ਦਿਓ ਪਲੀਜ਼।
ਦੁਸ਼ਟ ਅਜਿਹੇ ਨਹੀਂ, ਪਰ ਉਹ ਭੋਅ ਵਰਗੇ ਹਨ, ਜਿਹਨੂੰ ਪੌਣ ਉਡਾ ਲੈ ਜਾਂਦੀ ਹੈ।
ਓਕੇ, ਪੜ੍ਹ ਦੀ, ਸਾਰਾ ਪੜ੍ਹ ਦੀ।
ਇਸ ਲਈ ਦੁਸ਼ਟ ਨਿਆਂ ਵਿੱਚ ਖੜੇ ਨਹੀਂ ਰਹਿਣਗੇ, ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ। ਕਿਉਂ ਜੋ ਯਹੋਵਾ ਧਰਮੀਆਂ ਦਾ ਰਾਹ ਜਾਣਦਾ ਹੈ, ਪਰ ਦੁਸ਼ਟਾਂ ਦਾ ਰਾਹ ਨਾਸ ਹੋ ਜਾਵੇਗਾ।
ਓਕੇ, ਹਾਲੇਲੂਇਆ। ਹੁਣ ਇਸ ਜਗ੍ਹਾ ਤੇ ਲਿਖਿਆ ਹੈ, ਕਹਿੰਦਾ ਕਿ ਦੁਸ਼ਟ ਅਜਿਹੇ ਨਹੀਂ ਆ, ਨਾ ਤੇ ਦੁਸ਼ਟਾਂ ਦੇ ਵਿੱਚ ਨਾ ਫਲ ਲੈ ਕੇ ਆਉਂਦੇ ਨੇ, ਨਾ ਉਹ ਨਦੀਆਂ ਦੇ ਕਿਨਾਰੇ ਆ, ਉਹ ਹਰ ਵੇਲੇ ਕੀ ਆ? ਡਿੱਗੇ ਹੀ ਆ। ਨਾ ਤਾਂ ਉਹ ਫਲ ਦੇਣ ਦੇ ਯੋਗ ਹੈ, ਨਾ ਉਹ ਪਰਮੇਸ਼ਰ ਦੇ ਨਜ਼ਰਾਂ ਵਿੱਚ ਚੰਗੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਕੰਮਾਂ ਦੇ ਅਨੁਸਾਰ ਹੀ ਪਰਮੇਸ਼ਰ ਨੇ ਉਹਨਾਂ ਨੂੰ ਕੀ ਕਰ ਦਿੱਤਾ ਆ? ਅਲੱਗ ਕਰ ਦਿੱਤਾ ਆ। ਜਿਵੇਂ ਇੱਥੇ ਹੁਣੇ ਅਸੀਂ ਪੜ੍ਹਿਆ ਕਿ ਉਹ ਧਰਮੀਆਂ ਨੂੰ ਤੇ ਪਾਪੀਆਂ ਨੂੰ ਕੀ ਕਰ ਦੇਵੇਗਾ? ਡਿਵਾਈਡ ਕਰ ਦੇਵੇਗਾ, ਅਲੱਗ ਕਰ ਦੇਵੇਗਾ। ਵਚਨ 'ਚ ਲਿਖਿਆ ਨਾ ਕਿ ਪਰਮੇਸ਼ਰ ਭੇਡਾਂ ਨੂੰ ਤੇ ਬੱਕਰੀਆਂ ਨੂੰ ਕੀ ਕਰ ਦੇਵੇਗਾ? ਅਲੱਗ ਕਰ ਦੇਵੇਗਾ। Well, let me ask you a question. ਹੁਣ ਭੇਡਾਂ ਤੇ ਬੱਕਰੀਆਂ ਦੇ ਵਿੱਚ ਕੀ ਅੰਤਰ ਹੈ? ਕਿਉਂ ਪਰਮੇਸ਼ਰ ਇਹਨਾਂ ਨੂੰ ਅਲੱਗ ਕਰ ਦੇਵੇਗਾ? ਐਨੀਵਨ? ਭੇਡਾਂ ਤੇ ਬੱਕਰੀਆਂ ਦੇ ਵਿੱਚ ਕੀ ਅੰਤਰ ਹੈ? ਜੀ, ਹੋਰ?
ਭੇਡਾਂ ਸਿੱਧੇ ਚੱਲਦੀਆਂ ਨੇ, ਭੇਡਾਂ।
ਬੱਕਰੀ ਮੈਂ ਮੈਂ ਕਰਦੀ, ਓਕੇ। ਲੇਕਿਨ ਮੈਂ ਦੱਸਦਾ ਆ, ਜਿਹੜੀ ਬੱਕਰੀ ਹੈ ਉਹਨੂੰ ਛੱਡ ਦਿਓ, ਉਹਨੇ ਜੋ ਉਹਨੂੰ ਲੱਭਾ ਉਹਨੇ ਉਹੀ ਖਾ ਲੈਣਾ, ਜੋ ਉਹਨੂੰ ਲੱਭੇ ਉਹਨੇ ਉਹੀ ਖਾ ਲੈਣਾ। ਜੇ ਉਹਨੂੰ ਕਮਾਦ ਛੱਡੇ ਉਹਨੇ ਕਮਾਦ ਖਾਈ ਜਾਣਾ, ਜੇ ਉਹਨੂੰ ਬਰਸਨ ਛੱਡੇ ਉਹਨੇ ਬਰਸਨ ਖਾਈ ਜਾਣਾ, ਜੋ ਵੀ ਉਹਨੂੰ ਲੱਭਾ ਉਹਨੇ ਖਾਈ ਜਾਣਾ। ਲੇਕਿਨ ਜਿਹੜੀ ਭੇਡ ਹੈ ਉਹ ਹਮੇਸ਼ਾ ਕੀ ਖਾਂਦੀ ਹੈ? ਘਾਹ ਖਾਂਦੀ ਹੈ। ਹਾਲੇਲੂਇਆ, ਹਾਲੇਲੂਇਆ। ਇਸੇ ਕਰਕੇ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਮੈਂ ਭੇਡਾਂ ਤੇ ਬੱਕਰੀਆਂ ਨੂੰ ਕੀ ਕਰ ਦੇਵਾਂਗਾ? ਅਲੱਗ ਕਰ ਦੇਵਾਂਗਾ, ਕਿਉਂਕਿ ਜਿਹੜੀਆਂ ਭੇਡਾਂ ਵਾ ਹਮੇਸ਼ਾ ਪਰਮੇਸ਼ਰ ਦਾ ਵਚਨ ਖਾਂਦੀਆਂ ਨੇ। ਜਿਹੜੀਆਂ ਪਰਮੇਸ਼ਰ ਦੀਆਂ ਭੇਡਾਂ ਨੇ ਉਹ ਹਮੇਸ਼ਾ ਕੀ ਖਾਣਗੀਆਂ? ਪਰਮੇਸ਼ਰ ਦੇ ਵਚਨ ਨੂੰ, ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਗੀਆਂ, ਪਰਮੇਸ਼ਰ ਦੇ ਅਕੋਰਡਿੰਗ ਚੱਲਣਗੀਆਂ। ਲੇਕਿਨ ਜਿਹੜੀਆਂ ਬੱਕਰੀਆਂ, ਜਿਹੜੇ ਲੋਕ ਦੁਸ਼ਟ ਲੋਕ ਨੇ, ਜੋ ਉਹਨਾਂ ਨੂੰ ਲੱਭੇ ਉਹਨਾਂ ਨੇ ਉਹੀ ਖਾ ਪੀ ਲੈਣਾ।
ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਮੇਰੇ ਪਿਆਰਿਓ, ਪਰਮੇਸ਼ਰ ਦਾ ਵਚਨ ਸਾਨੂੰ ਇਹੀ ਸਿਖਾਉਂਦਾ। ਇਸ ਜਗ੍ਹਾ ਤੇ ਆਪਾਂ ਦੋ ਰਾਸਤਿਆਂ ਬਾਰੇ ਪੜ੍ਹਿਆ ਹੈ ਔਰ ਮੇਰਾ ਆਖਰੀ ਪੁਆਇੰਟ ਰਹਿ ਗਿਆ, how can we be blessed? ਮੇਰੇ ਨਾਲ ਖੋਲੀਏ ਕਹਾਵਤਾਂ ਉਹਦੀ 3 ਦੀ 1 ਤੋਂ 2। ਇਹ ਮੇਰਾ ਲਾਸਟ ਪੁਆਇੰਟ ਹੈ, ਮੈਂ ਇਸ ਜਗ੍ਹਾ ਤੇ ਖਤਮ ਕਰਾਂਗਾ। How can be a blessed man? ਕਹਾਵਤਾਂ 3 ਦੀ 1, 2।
ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨੂੰ ਨਾ ਭੁੱਲ।
ਜੀ। ਯੈਸ।
ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ।
ਜੀ।
ਕਿਉਂ ਜੋ ਉਹ ਉਮਰ ਦੀ ਲੰਬਾਈ, ਜੀਉਣ ਦੇ ਵਰ੍ਹੇ ਅਤੇ ਸ਼ਾਂਤੀ ਤੇਰੇ ਲਈ ਵਧਾਉਣਗੇ।
Okay, hallelujah, hallelujah. ਇਸ ਜਗ੍ਹਾ ਤੇ ਆਪਾਂ ਦੇਖ ਸਕਦੇ ਹਾਂ ਕਿ ਅਸੀਂ ਕਿਵੇਂ ਇੱਕ ਧੰਨਵਾਦ ਮਨੁੱਖ ਕਹਿਵਾ ਸਕਦੇ ਹਾਂ, ਕਿਵੇਂ ਅਸੀਂ ਬਣ ਸਕਦੇ ਹਾਂ। How can we? ਇਸ ਜਗ੍ਹਾ ਤੇ ਲਿਖਿਆ, ਪਹਿਲੀ ਗੱਲ ਜਦੋਂ ਆਪਾਂ ਪੜ੍ਹਦੇ ਹਾਂ, ਉਹਨੇ ਲਿਖਿਆ, ਹੇ ਮੇਰੇ ਪ੍ਰਿਯ ਪੁੱਤਰ। ਕੀ ਲਿਖਿਆ? ਹੇ ਮੇਰੇ ਪ੍ਰਿਯ ਪੁੱਤਰ। ਉਹਨੇ ਪਹਿਲੀ ਗੱਲ ਹੀ ਕਿਹਾ ਕਿ ਹੇ ਮੇਰੇ ਪ੍ਰਿਯ ਪੁੱਤਰ, ਤੂੰ ਮੇਰਾ ਆ। ਉਹਨੇ ਪਹਿਲੀ ਗੱਲ ਕਹਿ ਕਹਿੰਦਾ ਕਿ ਤੂੰ ਮੇਰਾ ਆ। ਇਸ ਕਰਕੇ ਮੈਂ ਤੈਨੂੰ ਕਹਿੰਦਾ ਕਿ ਜੇਕਰ ਤੂੰ ਮੇਰੇ ਵਚਨਾਂ ਦੀ ਪਾਲਣਾ ਕਰੇਗਾ। ਹਾਂਜੀ, ਪੜ੍ਹ ਦੇ ਇੱਕ ਵਾਰੀ ਫੇਰ।
ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨੂੰ ਨਾ ਭੁੱਲ।
ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨੂੰ ਨਾ ਭੁੱਲ।
ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ।
ਸਗੋਂ ਆਪਣੇ ਪੂਰੇ ਦਿਲ ਨਾਲ ਮੇਰੇ ਹੁਕਮਾਂ ਨੂੰ ਮੰਨ।
ਕਿਉਂ ਜੋ ਉਹ ਉਮਰ ਦੀ ਲੰਬਾਈ, ਜਿਊਣ ਦੇ ਵਰ੍ਹੇ ਅਤੇ ਸ਼ਾਂਤੀ ਤੇਰੇ ਲਈ ਵਧਾਉਣਗੇ।
Okay, hallelujah. ਦੇਖੋ, ਇਸ ਜਗ੍ਹਾ ਤੇ ਲਿਖਿਆ ਹੈ, ਖੁਦਾਵੰਦ ਕਹਿੰਦਾ ਕਿ ਜੇਕਰ ਤੂੰ ਮੇਰੀ ਤਲੀਮ ਨੂੰ ਨਾ ਭੁੱਲੇਗਾ, ਉਹਨੂੰ ਆਪਣੇ ਹਿਰਦੇ 'ਚ ਰੱਖੇਗਾ। ਜਿਵੇਂ ਹੁਣੇ ਅਸੀਂ ਪੜ੍ਹਿਆ ਨਾ ਕਿ ਉਹ ਇਨਸਾਨ ਉਸ ਬਿਰਛ ਵਰਗਾ ਹੈ ਜਿਹੜਾ ਦਿਨ ਰਾਤ ਕੀ ਕਰਦਾ ਵਾ? ਸਟੱਡੀ ਕਰਦਾ ਹੈ, ਪਰਮੇਸ਼ਰ ਦੇ ਵਚਨ ਤੇ ਮਗਨ ਕਰਦਾ ਆ। ਇਸ ਜਗ੍ਹਾ ਤੇ ਖੁਦਾਵੰਦ ਕਹਿ ਰਿਹਾ ਕਿ ਮੇਰੇ ਪ੍ਰਿਯ ਪੁੱਤਰ, ਜੇਕਰ ਤੂੰ ਮੇਰੇ ਵਚਨਾਂ ਨੂੰ ਨਾ ਭੁੱਲੇਗਾ ਤੇ ਉਹ ਤੇਰੇ ਜੀਵਨ ਦਾ ਕੀ ਹੋਏਗਾ? ਵਾਧਾ ਹੋਵੇਗਾ, ਤੂੰ ਲੰਮੀ ਉਮਰ ਭੋਗੇਗਾ।